ਵੀਰੋ, ਮੈਂ ਇਸ ਟਾਈਮ SULTANPUR LODHI ਦੇ ਮੰਡ ਏਰੀਏ ਵਿੱਚ ਖੜਾ ਹਾਂ ਤੇ ਪਿੰਡ ਅੱਲੂਆਲ ਦੇ ਕੋਲ ਨਦੀ ਦਾ ਪਾਣੀ ਬਹੁਤ ਚੜ੍ਹ ਗਿਆ ਹੈ। ਪਿੱਛੋਂ ਪਾਣੀ ਬਹੁਤ ਛੱਡਿਆ ਜਾ ਚੁੱਕਾ ਹੈ ਤੇ ਮੰਡ ਏਰੀਏ ਵਿੱਚ ਪਾਣੀ ਬਹੁਤ ਚੜ੍ਹ ਗਿਆ ਹੈ। ਦੇਖ ਸਕਦੇ ਹੋ ਤੁਸੀਂ, ਪੁਲ ਤੋਂ ਥੋੜ੍ਹਾ ਜਿਹਾ ਹੀ ਨੀਵਾਂ ਰਹਿ ਗਿਆ ਹੈ ਤੇ ਬਹੁਤ ਵੱਡੀ ਖਤਰੇ ਵਾਲੀ ਗੱਲ ਹੈ। ਜਦੋਂ ਵੀ ਹਰ ਸਾਲ ਸਾਡੇ ਇਲਾਕੇ ਵਿੱਚ SULTANPUR LODHI ਦੇ ਮੰਡ ਏਰੀਏ ਵਿੱਚ ਪਿੰਡ ਭਾਗੋਬੜਾ, ਲੋਧੀਵਾਲ, ਆ ਅੱਲੂਵਾਲ, ਕਬੀਰਪੁਰ, ਗਿੱਦੜਪਿੰਡੀ, ਸ਼ੇਖ ਮੰਗਾ, ਆਲੀ ਕਲਾਂ, ਬੂਲੇ, ਭਰੋਆਣਾ, ਸ਼ਾਹਵਾਲਾ, ਸ਼ੇਰਪੁਰ, ਇਹਨਾਂ ਏਰੀਆ ਵਿੱਚ ਜਦੋਂ ਵੀ ਚੜ੍ਹਦਾ ਨਾ ਪਾਣੀ ਦੇ ਸਾਰੇ ਕਿਸਾਨਾਂ ਦੇ ਜਿਹੜੇ ਝੋਨੇ ਆ ਉਹ ਤਬਾਹ ਹੋ ਜਾਂਦੇ ਆ ਤੇ ਲੋਕ ਕਰਜ਼ੇ ਥੱਲੇ ਆ ਜਾਂਦੇ ਆ। ਤੇ ਦੇਖੋ ਜੀ, ਪਾਣੀ ਚੜ੍ਹਦਾ ਜਾ ਰਿਹਾ, ਲੋਕਾਂ ਦੇ ਝੋਨੇ ਡੁੱਬਦੇ ਜਾ ਰਹੇ ਆ। ਸਥਿਤੀ ਬੜੀ ਖਤਰਨਾਕ ਬਣੀ ਹੋਈ ਆ। ਜੇ ਇੱਦਾਂ ਹੀ ਪਾਣੀ ਇੱਕ ਦਿਨ ਹੋਰ ਆ ਗਿਆ ਤੇ ਲੋਕਾਂ ਦੇ ਸਾਰੇ ਝੋਨੇ ਖਰਾਬ ਹੋ ਜਾਣਗੇ। ਇਹ ਦੇਖੋ, ਦੂਰ ਦੂਰ ਤੱਕ ਝੋਨਾ ਲੱਗਾ ਹੋਇਆ ਜੀ ਤੇ ਸਰਕਾਰ ਬੰਨ੍ਹ ਉੱਚੇ ਕਰ ਨਹੀਂ ਰਹੀ ਕਈ ਸਾਲਾਂ ਤੋਂ। ਸਰਕਾਰ ਨੇ ਕੀ ਕਰਨੇ, ਲੋਕਾਂ ਨੂੰ ਵੀ ਜਦ ਕੋਈ ਟੈਨਸ਼ਨ ਨਹੀਂ ਹੈਗੀ, ਲੋਕੀ ਵੀ ਫਸਲ ਮਰ ਜਾਂਦੀ ਆ ਤੇ ਫਿਰ ਕਰਜ਼ਾ ਲਾਹ ਲੈਂਦੇ ਦੋ ਤਿੰਨ ਸਾਲ ਪੈਲੀ ਪੂਲੀ ਵੇਚ ਕੇ, ਫੇਰ ਘਰ ਕੋਈ ਕੁਛ ਇਹੋ ਜਿਹੀ ਕੋਸ਼ਿਸ਼ ਕਰਦਾ ਨਹੀਂ, ਨਾ ਕਰਨਾ ਚਾਹੁੰਦਾ ਹੀ ਆ। ਆ ਪੁਲ ਹੀ ਵੇਖ ਲਓ, ਪੁਲ ਕਿਹੋ ਜਿਹਾ ਆ। ਆ ਦੇਖ ਸਕਦੇ ਹੋ ਤੁਸੀਂ ਪੁਲ ਤੇ ਪਾਣੀ ਚੜ੍ਹ ਗਿਆ ਆ ਜੀ। ਤੇ ਰੱਬ ਕਰੇ ਵੀ ਹੁਣ ਪਾਣੀ ਲਹਿਣਾ ਸ਼ੁਰੂ ਹੋ ਜਾਏ। ਜੇ ਦੋ ਦਿਨ ਪਾਣੀ ਹੋਰ ਚੜ੍ਹ ਗਿਆ ਤੇ ਬਹੁਤ ਨੁਕਸਾਨ ਹੋ ਜਾਣਾ ਜੀ, ਲੋਕਾਂ ਦਾ ਬਹੁਤ ਨੁਕਸਾਨ ਹੋ ਜਾਣਾ ਆ। ਤੇ ਆਹ ਦੇਖੋ, ਪੁਲ ਤੋਂ ਥੋੜ੍ਹਾ ਜਿਹਾ ਹੀ ਥੱਲੇ ਰਹਿ ਗਿਆ ਜੀ। ਆਹ ਦੇਖ ਸਕਦੇ ਹੋ, ਆਹ ਦੇਖਦਾ ਨਾ ਜੀ ਪੁਲ ਵੀ, ਮਤਲਬ ਪੁਲ ਦੇ ਨਾਲ ਪਾਣੀ ਟੱਚ ਕਰਨ ਨੂੰ ਲੱਗਾ ਹੋਇਆ ਵਾ। ਜੇ ਅੱਜ ਰਾਤ ਤੱਕ ਪਾਣੀ ਹੋਰ ਆ ਗਿਆ ਤੇ ਪੁਲ ਜਿਹੜਾ ਡੁੱਬ ਜਾਏਗਾ ਤੇ ਨੁਕਸਾਨ ਹੋ ਜਾਏਗਾ ਲੋਕਾਂ ਦਾ ਬਹੁਤ ਜੀ। ਵੀਡੀਓ ਆਪਣਾ ਸ਼ੇਅਰ ਕਰ ਦਿਓ SULTANPUR LODHI ਵਾਲੇ ਖਾਸ ਕਰ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।